ਨੂੰ ਸਾਫ ਸੁਥਰਾ ਤੇ ਟਾਈਮ ਨਾਲ ਜਿਹੜਾ ਉਹਦਾ ਸਾਰਾ ਗੰਦ ਜਿਹੜਾ ਕੂੜਾ ਚੁਕੜਾ ਇਹ ਆਪਾਂ ਮਤਲਬ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਈਏ ਕਿਉਂਕਿ ਸ਼ਾਇਦ ਦੇ ਲੋਕਾਂ ਨਾਲ ਆਪਾਂ ਵਾਦਾ ਕੀਤਾ ਠੀਕ ਹੈ ਬਿਲਕੁਲ ਹਾਂ ਇਹ ਇੱਕ ਜਿਹੜਾ ਤਾਂ ਸ਼ਹਿਰ ਦੇ ਬਿਲਕੁਲ ਕਾਫੀ ਲੋਕਾਂ ਨੇ ਦੱਸਿਆ ਕਿ ਸ਼ਹਿਰ ਦੀਆਂ ਜਿਹੜੀਆਂ ਰੋਡਸ ਦੇ ਉਨ੍ਹਾਂ ਤੇ ਕੁਝ ਪੁਏ ਵਗੈਰਾ ਜਿਹੜੇ ਨੇ ਪਈਆ ਜੀ ਸਰ ਪਰ ਉਹਨਾਂ ਦਾ ਤੁਸੀਂ ਕਲਾਉਟ ਹੋ ਜਾਂਦਾ ਹੈ ਟੈਂਡਰ ਲਗਾਤਾ ਹੈ ਹਾਂ ਉਹ ਟੈਂਡਰ ਜਿਹੜੇ ਨੇ ਉਹ ਇੰਕਰੀਮੈਂਟ ਜਿਹਦੇ ਨਾਲ ਮੀਠਾ ਕੋ ਲੱਗੇਗਾ ਵੀ ਤੇ ਲੱਗਣਗੇ ਹਾਂ ਉਹ ਹੋ ਜਾਂਦੇ ਜੀ ਬਾਅਦ ਤੇ ਦੇ ਵਿੱਚ ਜੀ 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 ਉਹ ਅਸੀਂ ਨੈਕਸਟ ਮਹੀਨੇ ਦੇ ਵਿੱਚ ਜਿਹੜੀਆਂ ਰੋਡਾਂ ਜਿਹੜੀਆਂ ਸਾਰੀਆਂ ਠੀਕ ਕਰਾ ਦੇਣੀ ਆ ਹਾਂ ਜਿਹੜੀਆਂ ਦੇਖੋ ਲਾਈਟਾਂ ਬਲਸੀਆਂ ਸ਼ਾਇਦ ਉਹ ਦਰਬਿਆਣਾ ਟੈਂਪਲ ਦੀਆਂ ਹਰਮੰਦਸਾ ਸਾਹਿਬ ਦੀਆਂ ਗੋਲਡਨ ਗੇਟ ਦੀਆਂ ਉਹ ਹੀ ਸਾਰੀਆਂ ਜਗ੍ਹਾਆਂ ਦੀ ਹੂੰ ਉਹ ਸਾਰੀਆਂ ਇੱਕ ਓਵਰ ਕਰਕੇ ਉਹ ਸਾਰਾ ਠੀਕ ਕਰਦਾ ਹੈ ਹੂੰ ਸਭ ਦੀ ਮੇਨ ਕੋਸ਼ਿਸ਼ ਇਹ ਜੀ ਸਭ ਤੋਂ ਪਹਿਲਾ ਜਿਹੜਾ ਹੈਗਾ ਨਾ ਅਸੀਂ ਜਿਹੜਾ ਸੀਵਰੇਜ ਦਾ ਸਿਸਟਮ ਹੈ ਉਹਦੇ ਸਾਨੂੰ ਆਊਟਸੋਰਸਿੰਗ ਤੋਂ ਬੰਦੇ ਚਾਹੀਦੇ ਨੇ ਹੂੰ ਅਸੀਂ ਉਹਨੂੰ ਹੌਸਕੋਰ ਦੇ 파ਕ ਦੇ ਭੇਜਣ ਲੱਗੇ ਆ ਕਿ 200 ਬੰਦੇ ਸਾਨੂੰ ਆਊਟਸੋਰਸਿੰਗ ਉੱਪਰ ਕੰਮੀ ਇਜਾਜਤ ਦਿੱਤੀ ਜਾਵੇ ਹੂੰ ਐਕਚੁਅਲੀ ਜਦੋਂ 60 ਦੀ 85 ਵਾਰਡਾਂ ਹੋਈਆਂ ਨੇ ਬੰਦੇ ਨਹੀਂ ਵਧਾਏ ਤੇ ਹੂੰ ਉਹ ਬੰਦੇ ਜਿਹਨੇ ਤਿੰਨ ਤਿੰਨ ਬੰਦੇ ਦੋ ਦੋ ਤਿੰਨ ਤਿੰਨ ਵਾਰਡਾਂ ਦੇ ਹਾਂ ਇਹ ਇੱਕ ਇੱਕ ਵਾਰਡ ਦੇ ਵਿੱਚ ਚਾਰ ਚਾਰ ਬੰਦੇ ਦੇ ਦੇਵਾਂਗੇ ਨਾ ਸੀਵਰ ਵਾਲੇ ਵੀ ਫਿਰ ਆਪਣਾ ਸੀਵਰ ਕੋਈ ਸੀਵਰ ਦੀ ਪ੍ਰੋਬਲਮ ਆਉਣੀ ਨਹੀਂ ਹੈ ਉਹਦਾ ਕੋਈ ਬਹੁਤ ਬਹੁਤ ਫਰਕ ਆ। ਮਤਲਬ ਨਸੀਬ ਦੇ ਜੀ ਠੀਕ ਹੋ ਜਾਊਗਾ, ਕੂੜਾ ਵੀ ਠੀਕ ਹੋ ਜਾਊਗਾ। ਅਪ੍ਰੈਲ 'ਚ ਤੁਸੀਂ ਕਹਿੰਦੇ ਹੋ ਕਿ ਜਿਹੜੇ ਆਪਾਂ ਛੜਕਾਂ ਦੇ ਜੀ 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 ਜਨਰੇਟਰੋਏ ਵਗੈਰਾ ਉਹ ਸਾਰੀਆਂ ਕਲੀਨ ਮਤਲਬ ਬਾਂਜਣਗੇ ਵਧੀਆ। ਉਹ ਐਕਚੁਅਲੀ ਸ਼ੁਰੂ ਵੀ ਹੋ ਗਿਆ ਕੰਮ ਕਿਉਂਕਿ ਪ੍ਰੀਮਿਕਸ ਪਲਾਂਟ ਜਿਹੜੇ ਹੈਗੇ ਨੇ ਉਹ ਸਰਦੀਆਂ ਕਰਕੇ ਬੰਦ ਸੀ। ਸਰਦੀਆਂ ਕਰਕੇ ਬੰਦ ਸੀ। ਅਪ੍ਰੈਲ 'ਚ ਚੱਲਣਗੇ, ਹੋਰ ਚੱਲਣਗੇ। ਉਹ ਚਾਰ ਪੰਜ ਦਿਨ ਤੋਂ ਸ਼ੁਰੂ ਹੋ ਗਿਆ ਤਾਂ ਫੋਕਲ ਪੁਆਇੰਟ ਦਾ ਕੰਮ ਰੁਕਿਆ ਸੀ ਉਹ ਸ਼ੁਰੂ ਹੋ ਗਿਆ। ਹਾਂ। ਉਹ ਸ਼ਾਇਦ ਇਹ ਸਾਰੀਆਂ ਕੌਂਸਲ ਜੈਸੀ ਕੰਮ ਸ਼ੁਰੂ ਹੋ ਬਲ ਮਹਿਸੂਸ ਕਰਾਈਏ ਕਿ ਨਵੇਂ ਮੇਦ ਬਣਿਆ ਨਵੀਂ ਬਲ ਕਾਪੋਜੀਸ਼ਨ ਬਣੀ ਹੈ ਤੇ ਜਿਹੜੀਆਂ ਚੀਜ਼ਾਂ ਸ਼ਹਿਰ ਦੀਆਂ ਲੋੜਾਂ ਇਹ ਸਾਰੀਆਂ ਮੇਦ ਸਰ ਤੁਸੀਂ ਪੂਰੀਆਂ ਕਰ ਦਿੱਤੀਆਂ ਇੱਕ ਜਿਹੜਾ ਜਿੰਨੇ ਸ਼ਹਿਰ ਦੇ ਗੇਟ ਜਿੰਨੇ ਗੇਟ ਬਣੇ ਸ਼ਹਿਰ ਉਹਨਾਂ ਦੇ ਉੱਤੇ ਲਾਈਟਾਂ ਜਿਹੜੀਆਂ ਠੀਕ ਹੈ ਜੀ ਉਹਨਾਂ ਤੇ ਵੀ ਲਗਾਉਣੀਆਂ ਜਿੱਦਾਂ ਤੁਸੀਂ ਕਿਹਾ ਦਬਾਦ ਸਾਹਿਬ ਤੇ ਦਰਗਾਹਾਂ ਮੰਦਿਰ ਇੱਥੇ ਆਪਾਂ ਕੀਤਾ ਤੇ ਗੋੜਿਆ ਆਪਾਂ ਦਾ ਆਪਾਂ ਜਿਹੜਾ ਮਤਲਬ ਜਿਹੜਾ ਸ਼ਹਿਰ ਦੇ ਗੇਟ ਹੈ ਜਿਹੜੇ ਮੇਨ ਸਾਦੇ ਜੀ ਉਨਾਤੇ ਵਿਜਿਤ ਇੰਟਰੀ ਹੁੰਦੀ ਆ ਲੋਕਾਂ ਦੀ ਉਹਨਾਂ ਦਾ ਵੀ ਤੁਸੀਂ ਲਾਈਟ ਸਿਸਟਮ ਜਿਹੜਾ ਨਾ ਉਹਦਾ ਮਤਲਬ ਜਿਹੜਾ ਪ੍ਰਬੰਧ ਕਰੋ ਕਿਉਂਕਿ ਸਾਰੇ ਬੜੇ ਹਿਸਟੋਰੀਕਲ ਗੇਟ ਨੇ ਇੱਕ ਉਹਨਾਂ ਗੇਟਾਂ ਦੇ ਉੱਤੇ ਜਿਹੜੀ ਹਿੱਸੀ ਆ ਉਹ ਮਤਲਬ ਜਿਹੜੀ ਨਾ ਸੰਖੇਪ ਸ਼ਬਦਾਂ ਦੇ ਵਿੱਚ ਕਿ ਇਹ ਗੇਟ ਜਿਹੜਾ ਲੋਹੜੀ ਗੇਟ ਕਿਉਂ ਸੀਗਾ ਖਜ਼ਾਨਾ ਵਾਲਾ ਗੇਟ ਕਿਉਂ ਸੀਗਾ ਕੀਮਾ ਵਾਲਾ ਗੇਟ ਕਿਉਂ ਸੀਗਾ ਭਗਤਾਂ ਵਾਲਾ ਗੇਟ ਕਿਉਂ ਸੀਗਾ ਸਭ ਨੂੰ ਇੱਕ ਦੀ ਗੱਲ ਸੁਲਤਾਨ ਵਿੰਡਾ ਵਾਲਾ ਚੌਕ ਕਿਉਂ ਸੀਗਾ ਸ਼ੇਰਾਂ ਵਾਲਾ ਦਰਵਾਜ਼ਾ ਕਿਉਂ ਕਹਿੰਦੇ ਹਾਰ ਗੇਟ ਕਿਉਂ ਇਹਨਾਂ ਸਾਰਿਆਂ ਦਾ ਤਾਂ ਇੱਕ ਵਲ ਹਿੱਸਤੀ ਤੇ ਲਾਈਟ ਕਿ ਕਰ ਕੋਈ ਜਿਹੜਾ ਵੀ ਬੰਦਾ ਬਾਹਰੋਂ ਆਉਂਦਾ ਮਸਾਦ ਨੂੰ ਪਤਾ ਲੱਗੇ ਵੀ ਇਹ ਗੇਟ ਦੀ ਕੀ ਇਮਿਆਦਤ ਬਿਲਕੁਲ ਠੀਕ ਕਿਉਂਕਿ ਆਪਣੇ ਇਹ ਗੇਟ ਜਿਹੜੇ ਬੜੇ ਮਤਲਬ ਹਿਸਟੋਰੀਕਲ ਬੰਦਾ ਆਪਣਾ ਹੈਰੀਟੇਜ ਹੈ ਇਹਨਾਂ ਨੂੰ ਸਾਂਭਣਾ ਸਾਡੀ ਕਾਪੋਜ਼ੀਸ਼ਨ ਦੀ ਡਿਊਟੀ ਬਣਦੀ ਹੈ ਨੂੰ ਸਾਫ ਸੁਥਰਾ ਤੇ ਟਾਈਮ ਨਾਲ ਜਿਹੜਾ ਉਹਦਾ ਸਾਰਾ ਗੰਦ ਜਿਹੜਾ ਕੂੜਾ ਚੁਕੜਾ ਇਹ ਆਪਾਂ ਮਤਲਬ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਈਏ ਕਿਉਂਕਿ ਸ਼ਾਇਦ ਦੇ ਲੋਕਾਂ ਨਾਲ ਆਪਾਂ ਵਾਅਦਾ ਕੀਤਾ ਹੈ ਬਿਲਕੁਲ ਹਾਂ ਇਹ ਇੱਕ ਜਿਹੜਾ ਤਾਂ ਸ਼ਹਿਰ ਦੇ ਬਿਲਕੁਲ ਕਾਫੀ ਲੋਕਾਂ ਨੇ ਦੱਸਿਆ ਕਿ ਸ਼ਹਿਰ ਦੀਆਂ ਜਿਹੜੀਆਂ ਰੋਡਸ ਨੇ ਉਨ੍ਹਾਂ ਤੇ ਕੁਝ ਟੋਏ ਵਗੈਰਾ ਜਿਹੜੇ ਨਾ ਪਈਏ। ਜੀ ਸਰ। ਪਰ ਉਹਨਾਂ ਦਾ ਤੁਸੀਂ ਕਲਾਉਟ ਹੋ ਜਾਂਦਾ ਹੈ। ਟੈਂਟਰ ਲਗਾਤਾ ਹੈ। ਹਾਂ। ਉਹ ਟੈਂਟ ਜਿਹੜੇ ਨੇ ਉਹ ਇਗਰੀਮੈਂਟ ਜਿਹਦੇ ਨਾਲ ਮਹੀਨਿਆਂ ਤੋਂ ਲੱਗੇਗਾ ਵੀਚ ਲੱਗਣਗੇ। ਹਾਂ। ਉਹ ਹੋ ਜਾਂਦੇ ਜੀ। ਮਾਤ ਦੇ ਵਿੱਚ। ਜੀ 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 ਜੀ। ਉਹ ਅਸੀਂ ਨੈਕਸਟ ਮਹੀਨੇ ਦੇ ਵਿੱਚ ਜਿਹੜੀਆਂ ਰੋਡਾਂ ਜਿਹੜੀਆਂ ਸਾਰੀਆਂ ਠੀਕ ਕਰਾ ਦੇਣੀ ਆ। ਹਾਂ। ਜਿਹੜੀਆਂ ਦੇਖੋ ਲਾਈਟਾਂ ਬਲਸੀਆਂ ਸ਼ਾਇਦ ਨੂੰ ਦਰਬਿਆਣਾ ਟੈਂਪਲ ਦੀਆਂ, ਹਰਮੰਦਰ ਸਾਹਿਬ ਦੀਆਂ, ਗੋਲਡਨ ਗੇਟ ਦੀਆਂ ਉਹ ਸਾਰੀਆਂ ਜਗ੍ਹਾਆਂ ਦੀ। ਹੂੰ। ਉਹ ਸਾਰੀਆਂ ਇੱਕ ਓਵਰ ਕਰਕੇ ਉਹ ਸਾਰਾ ਠੀਕ ਕਰ ਦਤਾ। ਹੂੰ ਸਭ ਦੀ ਮੇਨ ਕੋਸ਼ਿਸ਼ ਇਹ ਜੀ ਸਭ ਤੋਂ ਪਹਿਲਾਂ ਜਿਹੜਾ ਹੈਗਾ ਨਾ ਅਸੀਂ ਜਿਹੜਾ ਸੀਵਰੇਜ ਦਾ ਸਿਸਟਮ ਹੈ ਉਹ ਤੇ ਸਾਨੂੰ ਆਊਟਸੋਰਸਿੰਗ ਤੋਂ ਬੱਲੇ ਚਾਹੀਦੇ ਨੇ ਹੂੰ ਅਸੀਂ ਉਹ ਨੂੰ ਹੌਸਲ ਦੇ ਪਾ ਕੇ ਦੇ ਭੇਜਣ ਲੱਗੇ ਆ ਕਿ 215 ਸਾਨੂੰ ਆਊਟਸੋਰਸਿੰਗ ਦਾ ਕੰਮ ਹੀ ਜਾ ਕੇ ਦਿੱਤਾ ਹੈ ਹੂੰ ਐਕਚੁਅਲੀ ਜਦੋਂ 60 ਦੀਆਂ 85 ਵਾਰਡਾਂ ਹੋਈਆਂ ਨੇ ਬੰਦੇ ਨਹੀਂ ਵਧਾਏ ਗਏ ਹੂੰ ਉਹ ਬੰਦੇ ਜਿਹਨੇ ਤਿੰਨ ਤਿੰਨ ਬੰਦੇ ਦੋ ਦੋ ਤਿੰਨ ਤਿੰਨ ਵਾਰਡਾਂ ਨੇ ਹਾਂ ਹੀ ਇੱਕ ਇੱਕ ਵਾਰਡ ਦੇ ਵਿੱਚ ਚਾਰ ਚਾਰ ਬੰਦੇ ਦੇ ਦੇਵਾਂਗੇ ਨਾ ਸੀਵਰ ਵਾਲੇ ਜੀ ਫਿਰ ਆਪਣਾ ਸੀਵਰ ਕੋਈ ਸੀਵਰ ਦੀ ਪ੍ਰੋਬਲਮ ਹੋਣੀ ਨਹੀਂ ਉਹ ਦਾ ਕੋਈ ਬਹੁਤ ਵੱਡਾ ਫਟਕ ਮਤਲਬ ਨਸੀਬ ਦੇ ਜੀ ਠੀਕ ਹੋ ਜਾਊਗਾ ਕੂੜਾ ਵੀ ਠੀਕ ਹੋ ਜਾਊਗਾ ਅਪ੍ਰੈਲ 'ਚ ਤੁਸੀਂ ਕਹਿੰਦੇ ਹੋ ਕਿ ਜਿਹੜੇ ਆਪਾਂ ਛੜਕਾਂ ਦੇ ਜੀ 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 ਜਨਰੇਟਰ ਉਹ ਵਗੈਰਾ ਉਹ ਸਾਰੀਆਂ ਕਲੀਨ ਮਤਲਬ ਬਾਂਜਣਗੇ ਵਧੀਆ ਉਹ ਐਕਚੁਅਲੀ ਸ਼ੁਰੂ ਵੀ ਹੋ ਗਿਆ ਕੰਮ ਕਿਉਂਕਿ ਕਲੀਨ ਮਿਕਸ ਪਲਾਂਟ ਜਿਹੜੇ ਹੈਗੇ ਨੇ ਉਹ ਸਰਦੀਆਂ ਕਰਕੇ ਬੰਦ ਸੀ ਸਰਦੀਆਂ ਕਰਕੇ ਬੰਦ ਸੀ ਅਪ੍ਰੈਲ 'ਚ ਚੱਲਣਗੇ ਹੁਣ ਚੱਲਣਗੇ ਉਹ ਚਾਰ ਪਾਇਲਟ ਤੋਂ ਸ਼ੁਰੂ ਹੋ ਗਿਆ ਤਾਂ ਫੋਕਲ ਪੁਆਇੰਟ ਦਾ ਕੰਮ ਰੁਕਿਆ ਸੀ ਉਹ ਸ਼ੁਰੂ ਹੋ ਗਿਆ ਹਾਂ ਉਹ ਸ਼ਾਇਦ ਇਹ ਸਾਰੀਆਂ ਕੌਂਫਰੰਸ ਜੈਸੀ ਕੰਮ ਸ਼ੁਰੂ ਹੋ ਗਏ ਸੀ ਕਲੀਨ ਮਿਕ ਸ਼ਹਿਰ ਦੇ ਨਿਵਾਸੀਆਂ ਨੂੰ ਮਤਲਬ ਮਹਿਸੂਸ ਕਰਾਈਏ ਕਿ ਨਵੇਂ ਮੇਲ ਬਣਿਆ ਨਵੀਂ ਬਲਕਾ ਪੋਜੀਸ਼ਨ ਬਣੀਆਂ ਤੇ ਜਿਹੜੀਆਂ ਚੀਜ਼ਾਂ ਸ਼ਹਿਰ ਦੀਆਂ ਲੋੜਾਂ ਇਹ ਸਾਰੀਆਂ ਮੇਲ ਸਾਹਿਬ ਤੁਸੀਂ ਪੂਰੀਆਂ ਕਰ ਦਿੱਤੀਆਂ ਸਰ ਬਿਲਕੁਲ ਇੱਕ ਜਿਹੜਾ ਜਿੰਨੇ ਸ਼ਹਿਰ ਦੇ ਗੇਟ ਨੇ ਜਿੰਨੇ ਗੇਟ ਬਣੇ ਸ਼ਹਿਰ ਉਹਨਾਂ ਦੇ ਉੱਤੇ ਲਾਈਟਾਂ ਜਿਹੜੀਆਂ ਠੀਕ ਹੈ ਜੀ ਉਹਨਾਂ ਤੇ ਜਗਾਉਣੀਆਂ ਜਿੱਦਾਂ ਤੁਸੀਂ ਕਿਹਾ ਦਰਬਾਰ ਸਾਹਿਬ ਤੇ ਦਰਗਾਹਾਂ ਮੰਦਰ ਦਾ ਇੱਥੇ ਆਪਾਂ ਕੀਤਾ ਤੇ ਗੋੜਿਆ ਆਪਾਂ ਦਾ ਆਪਾਂ ਜਿਹੜਾ ਮਤਲਬ ਜਿਹੜਾ ਸ਼ਹਿਰ ਦੇ ਗੇਟ ਆ ਜਿਹੜੇ ਮੇਨ ਸਾਹ ਦੇ ਜੀ ਉਨਾਂ ਦਾ ਵੀ ਜਿੱਥੇ ਐਂਟਰੀ ਹੁੰਦੀ ਹੈ ਲੋਕਾਂ ਦੀ ਉਹਨਾਂ ਦਾ ਵੀ ਤੁਸੀਂ ਲਾਈਟ ਸਿਸਟਮ ਜਿਹੜਾ ਨਾ ਉਹਦਾ ਮਤਲਬ ਜਿਹੜਾ ਪ੍ਰਬੰਧ ਕਰੋ ਕਿਉਂਕਿ ਸਾਰੇ ਬੜੇ ਹਿਸਟੋਰੀਕਲ ਗੇਟ ਨੇ ਇੱਕ ਉਹਨਾਂ ਗੇਟਾਂ ਦੇ ਉੱਤੇ ਜਿਹੜੀ ਹਿੱਸਤੀ ਆ ਉਹ ਮਤਲਬ ਜਿਹੜੀ ਨਾ ਸੰਖੇਪ ਸ਼ਬਦਾਂ ਦੇ ਵਿੱਚ ਕਿ ਇਹ ਗੇਟ ਜਿਹੜਾ ਲੋਹਰੀ ਗੇਟ ਕਿਉਂ ਸੀਗਾ ਖਜ਼ਾਨਾ ਵਾਲਾ ਗੇਟ ਕਿਉਂ ਸੀਗਾ ਕੀਮਾ ਦਾ ਗੇਟ ਕਿਉਂ ਸੀਗਾ ਭਗਤਾਂ ਦਾ ਗੇਟ ਕਿਉਂ ਸੀਗਾ ਸਭ ਨੂੰ ਦੇਖਦੀ ਗੱਲ ਸੁਲਤਾਨ ਵਿੰਡਾ ਦਾ ਚੌਕ ਕਿਉਂ ਸੀਗਾ ਸ਼ੇਰਾਂ ਦਾ ਦਰਵਾਜ਼ਾ ਕਿਉਂ ਕਹਿੰਦੇ ਸੀ ਹਾਰ ਗੇਟ ਕਿਉਂ ਇਹਨਾਂ ਸਾਰੇ ਅੰਦਰ ਤਾਂ ਇੱਕ ਵਲ ਹਿੱਸਤੀ ਤੇ ਲਾਈਟ ਕਿ ਕਿਉਂਕਿ ਜਿਹੜਾ ਵੀ ਬੰਦਾ ਬਾਹਰੋਂ ਆਉਂਦਾ ਮਸਾਦ ਨੂੰ ਪਤਾ ਲੱਗੇ ਵੀ ਇਹ ਗੇਟ ਦੀ ਕੀ ਇਮਯਤ ਹੈ ਬਿਲਕੁਕੁਲ ਕਿਉਂਕਿ ਆਪਣੇ ਇਹ ਗੇਟ ਜਿਹੜੇ ਬੜੇ ਮਤਲਬ ਹਿਸਟੋਰੀਕਲ ਬੰਦਾ ਆਪਣਾ ਹੈਰੀਟੇਜ ਹੈ ਇਹਨਾਂ ਨੂੰ ਸਾਂਭਣਾ ਸਾਡੀ ਕਾਰਪੋਰੇਸ਼ਨ ਦੀ ਡਿਊਟੀ ਬਣਦੀ ਹੈ